ਸੁਣਾਓ ਕੀ ਹਾਲ? ਤੇ ਆਪਣਾ ਸ਼ੈੱਡ ਹੋ ਗਿਆ ਕੰਪਲੀਟ। ਆ ਰੱਖੀ ਆਪਾਂ ਬਾਰੀ ਤੇ ਆਪਣਾ ਸ਼ਟਾਲਾ ਇੰਨਾ ਇੰਨਾ ਵੱਢਿਆ ਗਿਆ, ਬਾਕੀ ਹੁਣ ਵੱਢਾਂਗੇ। ਉਹ ਪਰਾਂ ਲੱਗੇ ਨੇ ਵੱਢਣ ਆ ਤੇ ਕੰਪਲੀਟ ਹੋ ਗਿਆ ਵੱਢ ਕੇ ਦੁਬਾਰਾ ਆਉਣ ਡਿਆ। ਤੇ ਆਪਣੀਆਂ ਮੱਖੀਆਂ ਸ਼ਹਿਦ ਵਾਲੀਆਂ ਉਦਣ ਵਿਖਾਇਆ ਸੀ ਤੁਹਾਨੂੰ, ਆ ਵੜਦੀਆਂ ਵੀ ਨੇ ਵਿੱਚ। ਆ ਰਹੇ ਨੇ ਡੱਬੇ। ਇੱਧਰ ਤੁਹਾਨੂੰ ਵਿਖਾਉਂਦੇ ਆ। ਆਹ ਸ਼ਹਿਦ ਵਾਲੀ ਮਸ਼ੀਨ ਵਿੱਚ ਸ਼ਹਿਦ ਮਾੜਾ ਮੋਟਾ ਪਿਆ ਹੋਣਾ, ਬਾਕੀ ਕੱਜ ਕੇ ਰੱਖੀ ਏ। ਮਗਰ ਪਿਆ ਗੰਦ ਪੂਰਾ ਟਿਕਾ ਕੇ। ਤੇ ਆਪਣਾ ਥੋਮ, ਸ਼ਹਿਰਾਂ ਨਾਲੋਂ ਤੇ ਸਭ ਤੋਂ ਵਧੀਆ ਨਜ਼ਾਰਾ ਇੱਥੇ ਵੇ, ਨਾ ਕੋਈ ਰੌਲਾ ਨਾ ਕੁਛ, ਆਰਾਮ ਨਾਲ ਆਪਣਾ ਜੋ ਮਰਜ਼ੀ ਕਰੋ। ਸ਼ਹਿਰਾਂ 'ਚ ਤੇ ਬੁਰਾ ਹਾਲ ਏ, ਬਾਹਰ ਵੀ ਨਿਕਲ ਸਕਦੇ। ਇੱਥੇ ਤਾਂ ਘੁੰਮੋ ਆਰਾਮ ਨਾਲ, ਨਜ਼ਾਰੇ ਲਓ। ਆਹ ਆਪਣੀ ਛੋਟੀ ਨਦੀ, ਖਾਲ ਆਪਣਾ ਪਾਣੀ ਵਾਲਾ ਭਰਿਆ। ਉਹ ਇਹ ਸਰੋਂ ਸਾਹਮਣੇ, ਆਹ ਆਲੂ ਸਨ ਥੋੜ੍ਹੇ ਜਿਹੇ ਉੱਤੇ ਤੇ ਆ ਪੀਲੂਆਂ ਦੇ ਬੂਟੇ ਨੇ, ਇਹ ਵੱਢੀ ਕੋਨੀ ਹਨਾ। ਥੋਮ ਦੇ ਵਿੱਚ ਮਾੜਾ ਮਾੜਾ ਗੰਦ ਹੋ ਗਿਆ, ਬਾਕੀ ਆਪਣੇ ਆਪ ਸੜ ਜਾਏਗਾ ਜਦੋਂ ਸਪਰੇਅ ਹੋ ਗਈ ਉੱਤੇ। ਤੇ ਆਹ ਧਨੀਆ ਕੋਈ ਗੰਜਾ ਹੋ ਗਿਆ, ਮਾੜਾ ਮਾੜਾ ਰਹਿ ਗਿਆ। ਬਾਕੀ ਪਾਲਕ ਵੀ ਥੋੜ੍ਹੀ ਰਹਿ ਗਈ ਹੈ, ਹੋ ਜਾਏਗੀ ਇਹ ਵੀ। ਤੇ ਆਪਣੀਆਂ ਗਾਜਰਾਂ ਥੋੜ੍ਹੇ ਚਿਰ ਤੱਕ ਹੋ ਜਾਣਗੀਆਂ, ਫਿਰ ਗਾਜਰ ਪਾਕ ਬਣਾਓ, ਜਿੰਨਾ ਮਰਜ਼ੀ ਜੋ ਮਰਜ਼ੀ ਬਣਾਓ, ਸਬਜ਼ੀ ਬਣਾਓ। ਆਲੂ ਉਲੂ ਆਪਣੇ ਪੁੱਟੇ ਗਏ ਹਨ ਸਾਰੇ ਤੇ ਕਣਕ ਆਪਾਂ ਬੀਜ ਛੱਡੀ, ਉਹ ਵੀ ਉੱਗਦੀ ਪਈ ਆ। ਤੇ ਆਹ ਸਬਜ਼ੀਆਂ ਵਾਸਤੇ ਪਾਣੀ ਇੱਧਰ।
ਆ ਬੰਦ ਗੋਭੀ ਹੈ ਤੇ ਵਧੀਆ, ਬਿਮਾਰੀ ਪਈ ਹੈ ਵੇਖੋ। ਗੰਦ ਪਾਇਆ ਵਿੱਚ ਇਹਨਾਂ ਕੀੜਿਆਂ ਨੇ। ਬਾਕੀ ਮਟਰ ਲੱਗਣ ਲੱਗ ਗਏ ਨੇ ਤੇ ਅਜੇ ਫਲੀਆਂ ਲੱਗ ਗਈਆਂ ਨੇ, ਦਾਣੇ ਅਜੇ ਕੋਈ ਨਹੀਂ ਹੋਏ। ਤੇ ਆਹ ਗਾਜਰਾਂ ਅਜੇ ਹੁੰਦੀਆਂ ਪਈਆਂ ਨੇ। ਆ ਰਹੇ ਨੇ ਜੇ ਫਲੀਆਂ ਲੱਗ ਗਈਆਂ ਨੇ, ਦਾਣੇ ਕੋਈ ਨਹੀਂ ਭਰੇ ਗਏ ਵਿੱਚ ਇਹਨਾਂ ਦੇ। ਚੰਗੀਆਂ ਠੋਕ ਕੇ ਇਹਨਾਂ ਵੀ ਭਰਤਾ ਪਾਣੀ ਇਹਨਾਂ ਨੂੰ ਦੇ ਦਿੱਤਾ। ਤੇ ਆਹ ਫਲੀਆਂ ਨੇ, ਪਤਾ ਨਹੀਂ ਇਹਦਾ ਨਾਂ ਕੀ ਹੈ, ਆਹ ਵਾਹ ਹੋ ਜਾਂਦੀਆਂ ਨੇ। ਤੇ ਆਹ ਆਪਣੇ ਟਮਾਟਰ ਨੇ, ਇਹਨਾਂ ਦਾ ਕੋਈ ਨਾਂ ਨਾ ਨਾ ਅਜੇ ਤੱਕ ਹੋਣ ਹੀ ਨਹੀਂ ਲੱਗੇ। ਫੁੱਲ ਫੁੱਲ ਜਿਹੇ ਆ ਗਏ ਨੇ, ਅਜੇ ਤੱਕ ਉੱਗੇ ਕੋਈ ਨਹੀਂ ਟਮਾਟਰ, ਸੰਘਣੇ ਚੋਖੇ ਹੋ ਗਏ ਨਾਲੇ। ਹੁਣ ਚਲੀਏ, ਜਾਂਦੇ ਹਾਂ ਘਰ। ਤੇ ਲਾਲ ਮੂਲੀਆਂ ਕਿਵੇਂ ਹੋ ਗਈਆਂ ਸਾਰੀਆਂ। ਖਰਾਬ ਜਿਹੀਆਂ ਹੋ ਗਈਆਂ। ਲਾਲ ਇੰਨੀ ਹੁੰਦੇ ਤਾਂ ਠੀਕ ਹੈ, ਪਰ ਕੋਨੀ ਇੰਨੀ ਕੰਮ ਦੀ ਜਿੰਨੀ ਚਿੱਟੀ ਮੂਲੀ ਤੇ ਫਿਰ ਵੀ ਠੀਕ ਹੈ। ਸੂਰਜ ਪੈਣ ਦੇ ਅੱਖਾਂ 'ਚ ਫੁੱਲ। ਤੇ ਕੱਦੂ ਆਪਣੇ ਸਾਰੀ ਗਰਮੀਆਂ ਤੇ ਹੋਏ ਕੋਈ ਨਹੀਂ, ਤੇ ਹੁਣ ਲਮਕ ਲਮਕ ਲਮਕਣ ਡੇ ਨੇ ਕਿੰਨੇ ਉਹ। ਇੱਕ ਆਹ ਲੱਗਾ ਥੱਲੇ, ਆਹ ਖੱਤੀ 'ਚ ਪਤਾ ਨੀ ਕੀ ਬੀਜਿਆ ਗਿਆ। ਤੇ ਦੱਸਿਆ ਜੇ ਕਿਵੇਂ ਦੀ ਲੱਗੀ ਵੀਡੀਓ, ਬਾਕੀ ਪਾਵਾਂਗੇ ਆਪਾਂ ਕੱਲ੍ਹ।